waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕਥਾ ਤਈਏ ਤਾਪ ਦੀ ਸਾਖੀ ਭਾਈ ਲਾਲੋ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਤੀਸਰੀ ਪਾਤਸ਼ਾਹੀ ਗੋਇੰਦਵਾਲ ਆਪ ਦੇ ਰੰਗ ਵਿੱਚ ਬੈਠੇ ਸੀ। ਇਤਨੇ ਵਿੱਚ ਇੱਕ ਮਾਈ ਨੇ ਚੀਕ ਮਾਰੀ। ਗੁਰੂ ਜੀ ਨੇ ਕਿਹਾ, ਖ਼ਬਰ ਲਵੋ, ਇਹ ਸ਼ਬਦ ਕੈਸਾ ਹੁਆ ਹੈ। ਗੁਰੂ ਜੀ ਕਾ ਹੁਕਮ ਮੰਨ ਕੇ ਇੱਕ ਸਿੱਖ ਗਿਆ, ਜਾ ਕੇ ਦੇਖਿਆ ਤਾਂ ਉਹ ਬੁੱਢੀ ਰੋਂਦੀ ਹੈ। ਸਿੱਖ ਨੇ ਪੁੱਛਿਆ, ਕੀ ਹੋਇਆ ਹੈ? ਪਾਸੋਂ ਲੋਕਾਂ ਨੇ ਕਿਹਾ ਕਿ ਇਸ ਦਾ ਪੁੱਤਰ ਤਈਏ ਤਾਪ ਕਰਕੇ ਸ਼ਾਂਤ ਹੋਇਆ ਹੈ। ਇਤਨੀ ਬਾਤ ਸੁਣ ਕੇ ਮੁੜ ਆਇਆ ਅਤੇ ਆਏ ਕਰ ਗੁਰੂ ਜੀ ਪਾਸ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਈ ਦਾ ਬੇਟਾ ਸ਼ਾਂਤ ਹੋਇਆ ਹੈ। ਹੁਕਮ ਹੋਇਆ, ਕਿਉਂ ਕਰ ਸ਼ਾਂਤ ਹੋਇਆ ਹੈ? ਸਿੱਖ ਨੇ ਕਿਹਾ, ਜੀ ਸੱਚੇ ਪਾਤਸ਼ਾਹ, ਤਈਏ ਤਾਪ ਕਰਕੇ ਸ਼ਾਂਤ ਹੋਇਆ ਹੈ ਜੀ। ਤਬ ਬਚਨ ਹੋਇਆ, ਜਿੱਚਰ ਤੀਕ ਅਸੀਂ ਹਾਂ ਤਿੱਚਰ ਤੀਕ ਕੋਈ ਪੁੱਤਰ ਨਾਮ ਲੈ ਕੇ ਦੁਖੀ ਹੋ ਕੇ ਨਾ ਰੋਵੇਗੀ। ਪੁੱਤਰ ਮਾਤਾ ਪਿਤਾ ਕੇ ਆਗੇ ਨਾ ਮਰਹਿੰਗੇ। ਅਤੇ ਫੇਰ ਸ੍ਰੀ ਗੁਰੂ ਤਈਏ ਤਾਪ ਨੂੰ ਪਿੰਜਰੇ ਵਿੱਚ ਬਾਲਕ ਰੂਪ ਕਰਕੇ ਪਾਇਆ, ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ, ਪਾਈ ਕੇ ਕੈਦ ਕੀਤਾ। ਕੋਈ ਦਿਨ ਬੀਤਿਆ ਤਾਂ ਭਾਈ ਲਾਲੋ ਜੀ ਵਾਸੀ ਪਿੰਡ ਤਲਵੰਡੀ ਗੁਰੂ ਜੀ ਕੇ ਪਾਸ ਦਰਸ਼ਨ ਵਾਸਤੇ ਆਏ। ਆਏ ਕਰ ਸ੍ਰੀ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੈਠ ਗਏ ਤਾਂ ਭਾਈ ਲਾਲੋ ਜੀ ਦੀ ਨਜ਼ਰੀ ਪਿਆ, ਇੱਕ ਬਾਲ ਪਿੰਜਰੇ ਵਿੱਚ ਪਾਇਆ ਤੜਫਦਾ ਹੈ। ਐਸਾ ਦੁਖੀ ਦੇਖ ਕੇ ਸ੍ਰੀ ਗੁਰੂ ਜੀ ਅਰਜ਼ ਕੀਤੀ, ਹੇ ਸੱਚੇ ਪਾਤਸ਼ਾਹ, ਆਪ ਦਇਆ ਦੇ ਸਮੁੰਦਰ ਹੋ, ਕਿਰਪਾਲੂ ਹੋ, ਔਰ ਆਪ ਦੇ ਹਜ਼ੂਰ ਇਹ ਇੱਕ ਬਾਲਕ ਭੁੱਖਾ ਤ੍ਰਿਖਾ ਕੇ ਧੁੱਪ ਵਿੱਚ ਤੜਫ ਰਿਹਾ ਹੈ। ਆਪ ਦਾ ਬਚਨ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦੇਵਈਏ ਜੀ। ਬਚਨ ਹੋਇਆ, ਭਾਈ ਲਾਲੋ, ਇਹ ਬੁਰੀ ਬਲਾ ਹੈ, ਇਸ ਦਾ ਇੱਥੇ ਪ੍ਰਸ਼ਾਦ ਨਹੀਂ ਹੈ। ਭਾਈ ਲਾਲੋ ਕਿਹਾ, ਹੁਕਮ ਦਿਓ ਤਾਂ ਮੈਂ ਇਸ ਨੂੰ ਪ੍ਰਸ਼ਾਦ ਪਹੁੰਚਾਨਾ ਹਾਂ ਜੀ। ਗੁਰੂ ਅਮਰਦਾਸ ਸਾਹਿਬ ਨੇ ਹੁਕਮ ਦਿੱਤਾ, ਤੂੰ ਭਾਈ ਪਹੁੰਚਾ ਦੇ। ਜਦ ਭਾਈ ਲਾਲੋ ਆਪਣੇ ਨਾਗਰ ਕੋ ਜਾਣ ਲੱਗਾ ਤਾਂ ਤਿਆਰੀ ਕੀਤੀ ਤੇ ਬੇਨਤੀ ਕੀਤੀ, ਬਾਲਕ ਨੂੰ ਛੋੜ ਦਿਓ। ਤਾਂ ਭਾਈ ਲਾਲੋ ਦਾ ਬਚਨ ਮੰਨ ਕਰਕੇ ਤਈਏ ਨੂੰ ਗੁਰਾਂ ਨੇ ਛੋੜ ਦਿਆ। ਬਚਨ ਕੀਤਾ, ਭਾਈ ਇਹ ਬੁਰੀ ਬਲਾ ਹੈ, ਛੱਡਣਾ ਤੇ ਇਹ ਨਹੀਂ ਸੀ। ਭਾਈ ਲਾਲੋ ਹੱਥ ਜੋੜ ਕੇ ਕਿਹਾ ਕਿ ਇਹ ਤਾਂ ਬਾਲਕ ਹੈ। ਤਾਂ ਬਚਨ ਹੋਇਆ, ਭਾਈ ਬਾਲਕ ਕਰ ਨਾ ਜਾਣੀ, ਇਹ ਤਈਏ ਤਾਪ ਹੈ।
ਤਾਂ ਭਾਈ ਲਾਲੋ ਜੀ ਗੁਰੂ ਜੀ ਨੂੰ ਮੱਥਾ ਟੇਕ ਕੇ ਗੁਰਾਂ ਤੋਂ ਖੁਸ਼ੀ ਲੈ ਕੇ ਆਪਣੇ ਨਗਰ ਵੱਲ ਨੂੰ ਤੁਰਿਆ। ਨਾਲ ਤਈਏ ਨੂੰ ਵੀ ਲੈ ਗਿਆ। ਜਾਂ ਰਸਤੇ ਵਿੱਚ ਇੱਕ ਪਿੰਡ ਦੇ ਪਾਸ ਆਏ ਤਾਂ ਉੱਥੇ ਇੱਕ ਤਲਾਬ ਪੁਰ ਧੋਬੀ ਕੱਪੜੇ ਧੋਂਦਾ ਸੀ। ਤਾਂ ਤਈਏ ਨੇ ਲਾਲੋ ਜੀ ਨੂੰ ਕਿਹਾ, ਮਹਾਰਾਜ ਜੀ, ਮੈਨੂੰ ਭੁੱਖ ਲੱਗੀ ਹੈ, ਮੈਥੋਂ ਤੇ ਤੁਰਿਆ ਵੀ ਨਹੀਂ ਜਾਂਦਾ। ਤਾਂ ਭਾਈ ਲਾਲੋ ਨੇ ਕਿਹਾ, ਚੱਲ ਪਿੰਡ ਚੱਲਨੇ ਹਾਂ, ਉੱਥੇ ਤੈਨੂੰ ਖੀਰ ਖੰਡ ਚੰਗੇ ਭੋਜਨ ਛਕਾਵਾਂਗੇ, ਇੱਥੇ ਕੀ ਖਾਵੇਂਗਾ? ਤਾਂ ਤਈਏ ਨੇ ਕਿਹਾ, ਮਹਾਰਾਜ, ਮੇਰਾ ਇੱਥੇ ਹੀ ਭੋਜਨ ਹੈ, ਹੁਕਮ ਦੇਵੋ ਤਾਂ ਖਾਏ ਆਵਨਾ ਹਾਂ, ਤੁਸੀਂ ਇੱਥੇ ਬੈਠ ਜਾਓ। ਭਾਈ ਲਾਲੋ ਜੀ ਬੜੇ ਸਾਧੂ ਸੁਭਾਅ ਸਨ। ਉੱਥੇ ਬੈਠ ਕੇ ਕਹਿਣ ਲੱਗੇ, ਭਾਈ ਪ੍ਰਸਾਦ ਖਾ ਆ। ਇਹ ਬਚਨ ਸੁਣ ਕੇ ਤਈਏ ਉਸ ਧੋਬੀ ਨੂੰ ਜਾ ਚੜ੍ਹਿਆ। ਦੋ ਤਿੰਨ ਘੜੀਆਂ ਪਿੱਛੋਂ ਉਤਰ ਗਿਆ। ਤਾਂ ਭਾਈ ਲਾਲੋ ਨੂੰ ਖੱਪਰ ਲਹੂ ਦਾ ਭਰ ਕੇ ਦਿਖਲਾ ਕੇ ਪੀਤੋ ਸੂ। ਉਪਰੰਤ ਧੋਬੀ ਨੂੰ ਹੱਛਾ ਕੀਤੋ ਸੂ। ਇਹ ਕੌਤਕ ਦੇਖ ਕੇ ਭਾਈ ਲਾਲੋ ਜੀ ਬੜੇ ਡਰੇ। ਵਿਚਾਰ ਕੀਤੀ ਕਿ ਇਹ ਭੋਜਨ ਅਸਾਂ ਇਹਨੂੰ ਕਿੱਥੋਂ ਦੇਣਾ ਹੈ। ਤਈਏ ਨੂੰ ਕਿਹਾ, ਚੱਲ ਭਾਈ, ਤੈਨੂੰ ਗੁਰੂ ਦੇ ਕੈਦਖਾਨੇ ਵਿੱਚ ਛੱਡ ਆਈਏ, ਤੈਨੂੰ ਅਸੀਂ ਕਾਹਨੂੰ ਲਿਆਵਣਾ ਸੀ, ਤੂੰ ਤਾਂ ਬੁਰੀ ਬਲਾ ਹੈ। ਇਹ ਬਚਨ ਸੁਣ ਕੇ ਤਈਆ ਡਰਿਆ ਤੇ ਕਹਿਣ ਲੱਗਾ, ਸੰਤ ਜੀ, ਮੈਨੂੰ ਕਿਉਂ ਖੁਆਰ ਕਰਦੇ ਹੋ, ਛੱਡ ਦੇਵੋ, ਮੈਂ ਆਪ ਦਾ ਅਹਿਸਾਨ ਕਦੀ ਨਾ ਗਵਾਵਾਂਗਾ। ਤਾਂ ਭਾਈ ਲਾਲੋ ਜੀ ਨੇ ਕਿਹਾ, ਅਸੀਂ ਤੈਨੂੰ ਛੱਡਦੇ ਹਾਂ, ਤੂੰ ਸਾਨੂੰ ਮੰਨੇਗਾ? ਤਾਂ ਤਈਏ ਨੇ ਕਿਹਾ, ਜੀ ਮੇਰਾ ਧਰਮ ਹੋਇਆ, ਜਿੱਥੇ ਕੋਈ ਇਹ ਸਾਖੀ ਪੜ੍ਹੇਗਾ ਅਤੇ ਜਿਸ ਨੂੰ ਮੈਂ ਚੜ੍ਹਿਆ ਹੋਵਾਂਗਾ ਉਸ ਨੂੰ ਸੁਣਾਵਣੀ, ਮੈਂ ਸਾਖੀ ਸੁਣ ਕੇ ਛੱਡ ਜਾਵਾਂਗਾ। ਇਸ ਤਰ੍ਹਾਂ ਮੈਨੂੰ ਤੁਸਾਂ ਛੱਡਿਆ ਹੈ, ਇਸ ਤਰ੍ਹਾਂ ਮੈਂ ਵੀ ਛੱਡ ਜਾਵਾਂਗਾ। Waheguru ji ਕਾ ਖਾਲਸਾ, waheguru ji ਕੀ ਫਤਿਹ। ਇਹ ਸਾਖੀ ਆਪਾਂ ਨੂੰ ਗੁਰੂ ਅਮਰਦਾਸ ਜੀ ਨੇ ਆਪਾਂ ਨੂੰ ਬਖਸ਼ੀ ਹੈ ਤੇ ਇਹ ਸਾਖੀ ਆਪਾਂ ਨੂੰ ਜ਼ਰੂਰ ਹੀ ਜ਼ਰੂਰ ਸੁਣਨੀ ਚਾਹੀਦੀ ਹੈ। ਜਿਸ ਨੂੰ ਵੀ ਕੋਈ ਵੀ ਬੁਖਾਰ ਚੜ੍ਹਿਆ ਹੋਵੇ, ਤਈਏ ਤਾਪ ਵਰਗਾ, ਜੋ ਕਿ ਲਹਿੰਦਾ ਹੀ ਨਾ ਹੋਵੇ, ਕਦੀ ਵੀ ਲਹਿੰਦਾ ਨਾ ਹੋਵੇ, ਤਾਂ ਉਹ ਇਹ ਸਾਖੀ ਸੁਣੇ ਜਾਂ ਪੜ੍ਹੇ ਤਾਂ ਉਸ ਦਾ ਬੁਖਾਰ ਜਿਹੜਾ ਹੈਗਾ ਆ ਸਦਾ ਲਈ ਉਤਰ ਜਾਂਦਾ ਹੈਗਾ ਹੈ। ਤਾਂ ਆਪਣੇ ਜੇ ਤੁਹਾਡੇ ਘਰਾਂ ਵਿੱਚ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਵੀ ਸ਼ੈ ਬਿਮਾਰੀ ਹੈ ਤਾਂ ਇਹ ਕਥਾ ਉਸ ਨੂੰ ਸੁੱਚੇ ਮੂੰਹ ਗੁੜ ਕੋਲੇ ਰੱਖ ਕੇ, ਸਿਰ ਦਾ ਇਸ਼ਨਾਨ ਕਰਕੇ ਤਾਂ ਉਸ ਨੂੰ ਮੱਥਾ ਟਿਕਾਓ ਤੇ ਸਾਖੀ ਸੁਣਾਓ ਤਾਂ ਭਲਾ ਹੋਵੇਗਾ। Waheguru ji ਕਾ ਖਾਲਸਾ, waheguru ji ਕੀ ਫਤਿਹ। ਇਸ ਸਾਖੀ ਵਿੱਚ ਹੋ ਗਈਆਂ ਭੁੱਲਾਂ ਦੀ ਮੁਆਫੀ ਬਖਸ਼ਣਾ, ਆਪਣੇ ਦਾਸ ਨੂੰ ਮਾਫ ਕਰ ਦੇਣਾ ਤੇ ਅੱਗੇ ਤੋਂ ਸੁਝਾਅ ਦੇਣਾ। ਵਾਹਿ।